ਫਿਰੋਜ਼ਪੁਰ ਸੈਂਟਰ ਜੇਲ੍ਹ ਇੱਕ ਵਾਰ ਫਿਰ ਚਰਚਾ 'ਚ ਦਿਖਾਈ ਦੇ ਰਹੀ ਹੈ ਵੀ ਲਗਾਤਾਰ ਉੱਥੇ ਮਾਮਲੇ ਸਾਹਮਣੇ ਆ ਰਹੇ ਨੇ, ਭਾਵੇਂ ਉੱਥੋਂ ਕੋਈ ਨਸ਼ੇ ਦੀ ਬਰਾਮਦਗੀ ਹੋਵੇ ਤੇ ਚਾਹੇ ਉੱਥੇ ਲੜਾਈ ਝਗੜੇ ਦਾ ਹੋਵੇ। ਅੱਜ ਇੱਕ ਵਾਰ ਫਿਰ ਲੜਾਈ ਝਗੜਾ ਦੋ ਕੈਦੀਆਂ ਦੇ ਵਿੱਚ ਜਿਹੜਾ ਹੁੰਦਾ ਦਿਖਾਈ ਦਿੱਤਾ, ਜਿਹਦੇ ਵਿੱਚ ਇੱਕ ਕੈਦੀ ਬੁਰੀ ਤਰ੍ਹਾਂ ਜਿਹੜਾ ਜ਼ਖਮੀ ਹੋਇਆ ਤੇ ਉਹਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਉਹਨਾਂ ਤੇ ਜਿਹੜਾ ਉਹ ਵਾਰ ਵੀ ਕੀਤੇ ਗਏ ਨੇ। ਇਹ ਸਵਾਲ ਜੇਲ੍ਹ ਪ੍ਰਸ਼ਾਸਨ ਤੇ ਸਾਫ਼ ਤੌਰ ਤੇ ਦਿਖਾਈ ਦੇ ਰਹੇ ਨੇ ਵੀ ਇਹ ਜਿਹੜੇ ਤੇਜ਼ਧਾਰ ਹਥਿਆਰ ਜਿਹੜੇ ਵਾਰ ਕੀਤੇ ਗਏ ਨੇ, ਉਹ ਦੂਜੇ ਕੈਦੀਆਂ ਦੇ ਕੋਲੋਂ ਕਿੱਥੋਂ ਆਏ, ਉਹ ਜਿਹੜੇ ਹਵਾਲਾਤੀ ਆ ਇਹਨਾਂ ਦੀ ਵਰਤੋਂ ਕਿਵੇਂ ਕਰ ਸਕਦੇ ਆ ਵੀ ਜਦੋਂ ਜੇਲ੍ਹ ਦੇ ਵਿੱਚ ਬੰਦ ਹੋਣ ਤੇ ਉੱਥੇ ਸਿਕਿਉਰਿਟੀ ਜਿਹੜੀ ਆ ਉਹ ਕੀ ਕਰਦੀ ਦਿਖਾਈ ਦੇ ਰਹੀ ਆ, ਤੇ ਉਹਦੇ ਤੇ ਸਵਾਲ ਉੱਠਣੇ ਜਿਹੜੇ ਆ ਉਹ ਲਾਜ਼ਮੀ ਆ। ਜਿਹਦੇ ਵਿੱਚ ਅੱਜ ਇੱਕ ਜਿਹੜਾ ਵੀ ਕੈਦੀ ਦੀ ਗੱਲ ਕੀਤੀ ਜਾਵੇ, ਉਹ ਗੰਭੀਰ ਜ਼ਖਮੀ ਹੋ ਗਿਆ, ਜਿਹੜਾ ਇਲਾਜ ਸਿਵਲ ਹਸਪੀਟਲ ਫਿਰੋਜ਼ਪੁਰ ਵਿੱਚ ਚੱਲਦਾ ਪਿਆ ਦਿਖਾਈ ਦੇ ਰਿਹਾ ਤੇ ਪੁਲਿਸ ਪ੍ਰਸ਼ਾਸਨ ਤੇ ਪਰਿਵਾਰਿਕ ਤੌਰ ਤੇ ਰਿਸ਼ਤੇਦਾਰ ਤੌਰ ਤੇ ਜਿਹੜੇ ਸਵਾਲ ਵੀ ਉਠਾਉਂਦੇ ਦਿਖਾਈ ਦੇ ਰਿਹਾ ਵੀ ਕਿਸ ਤਰ੍ਹਾਂ ਦੀ ਕਾਨੂੰਨ ਵਿਵਸਥਾ ਜਿਹੜੀ ਫਿਰੋਜ਼ਪੁਰ ਵਿੱਚ ਦਿਖਾਈ ਦੇ ਰਹੀ ਸੀ, ਹੁਣ ਜੇਲ੍ਹ ਦੇ ਵਿੱਚ ਵੀ ਇਹੋ ਜਿਹੇ ਹਾਲਾਤ ਜਿਹੜੇ ਪੈਦਾ ਹੋ ਗਏ ਨੇ, ਉਹਦੇ ਉੱਤੇ ਵੀ ਸਵਾਲ ਉੱਠਣੇ ਲਾਜ਼ਮੀ ਆ। ਕਿਉਂ ਸੁਰੱਖਿਆ ਜਿਹੜੀ ਹੈਗੀ ਆ ਵੀ ਉਹ ਸਹੀ ਤਰ੍ਹਾਂ ਜਿਹੜੀ ਆ ਉਹ ਨਹੀਂ ਹੋ ਰਹੀ, ਕਿਉਂਕਿ ਜਿਹੜੇ ਮੁਲਾਜ਼ਮ ਉਹ ਜਿਹੜੇ ਕੈਦੀ ਹੈਗੇ ਆ ਉਹਨਾਂ ਦੀ ਸੁਰੱਖਿਆ ਵੀ ਜਿਹੜੀ ਆ ਉਹ ਅੰਦਰ ਜਿਹੜੇ ਬੈਠੇ ਮੁਲਾਜ਼ਮ ਜਾਂ ਡਿਊਟੀ ਦੇ ਜਿਹੜੇ ਦੌਰਾਨ ਮੁਲਾਜ਼ਮ ਹੈ ਉਹ ਕਰਦੇ ਦਿਖਾਈ ਨਹੀਂ ਦੇ ਰਹੇ, ਜਿਹਦੇ ਵਿੱਚ ਕਾਫੀ ਵੱਡੀ ਚੂਕ ਹੋ ਰਹੀ ਆ, ਜਿਸ ਕਰਕੇ ਕੈਦੀ ਤੇ ਹਵਾਲਾਤੀ ਆਪਸ 'ਚ ਜਿਹੜੇ ਲੜਦੇ ਦਿਖਾਈ ਦੇ ਰਹੇ ਨੇ ਤੇ ਉਹਨਾਂ ਵਿੱਚ ਜ਼ਖਮੀ ਵੀ ਜਿਹੜੇ ਹੋ ਰਹੇ ਨੇ।
ਜੇਲ੍ਹ ਦੇ ਵਿੱਚ ਪਰਮਜੀਤ ਪੰਮਾ ਜਿਹੜਾ ਕਿ ਇਸ ਕੇਸ ਦੇ ਵਿੱਚ ਜੇਲ੍ਹ 'ਚ ਸੀਗਾ ਤੇ ਉਹਦੇ ਜਿਹੜੀਆਂ ਕੁਝ ਬੰਦਿਆਂ ਨੇ ਸੱਟਾਂ ਮਾਰ ਦਿੱਤੀਆਂ ਔਰ ਉਹ ਕਾਫੀ ਗੰਭੀਰ ਸੱਟਾਂ ਨੇ, ਜਿਹੜੇ ਕਿ ਹੁਣ ਅੰਡਰ ਐਕਸਰੇ ਆ ਤੇ ਇਲਾਜ ਲਈ ਸਿਵਲ ਹਸਪੀਟਲ ਵਿੱਚ ਐਡਮਿਟ।
ਅੱਜ ਜੇਲ੍ਹ ਦੇ ਅੰਦਰ ਤੇਜ਼ਧਾਰ ਹਥਿਆਰਾਂ ਨਾਲ ਹਮਲੇ ਕਰਨਾ ਇੱਕ ਚਿੰਤਾ ਦਾ ਵਿਸ਼ਾ ਤਾਂ ਹੈਗਾ ਹੀ ਹੈ।
ਤਾਂ ਆਪਾਂ ਦੇਖ ਰਹੇ ਜੀ, ਫਿਰੋਜ਼ਪੁਰ ਸ਼ਹਿਰ ਦੀ ਸਾਰੀ ਕਾਨੂੰਨ ਵਿਵਸਥਾ ਵੇਖ ਰਹੇ ਹਾਂ, ਹੁਣ ਨਾਲ ਜੇਲ੍ਹ ਦੀ ਵੀ ਵੇਖ ਰਹੇ ਹਾਂ। ਸੋ ਇਹ ਇੱਕ ਮਾੜੀ ਘਟਨਾ, ਨਿੰਦਣਯੋਗ।
ਸਵਾਲ ਤਾਂ ਉੱਠਦੇ ਹੀ ਹੈ ਜੇਲ੍ਹ ਪ੍ਰਸ਼ਾਸਨ।
ਬਿਲਕੁਲ ਉੱਠਦੇ ਜੀ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, ਫਿਰੋਜ਼ਪੁਰ। ਫਿਰੋਜ਼ਪੁਰ ਸੈਂਟਰ ਜੇਲ੍ਹ ਇੱਕ ਵਾਰ ਫਿਰ ਚਰਚਾ 'ਚ ਦਿਖਾਈ ਦੇ ਰਹੀ ਹੈ ਵੀ ਲਗਾਤਾਰ ਉੱਥੇ ਮਾਮਲੇ ਸਾਹਮਣੇ ਆ ਰਹੇ ਨੇ, ਭਾਵੇਂ ਉੱਥੋਂ ਕੋਈ ਨਸ਼ੇ ਦੀ ਬਰਾਮਦਗੀ ਹੋਵੇ ਤੇ ਚਾਹੇ ਉੱਥੇ ਲੜਾਈ ਝਗੜੇ ਦਾ ਹੋਵੇ। ਅੱਜ ਇੱਕ ਵਾਰ ਫਿਰ ਲੜਾਈ ਝਗੜਾ ਦੋ ਕੈਦੀਆਂ ਦੇ ਵਿੱਚ ਜਿਹੜਾ ਹੁੰਦਾ ਦਿਖਾਈ ਦਿੱਤਾ, ਜਿਹਦੇ ਵਿੱਚ ਇੱਕ ਕੈਦੀ ਬੁਰੀ ਤਰ੍ਹਾਂ ਜਿਹੜਾ ਜ਼ਖਮੀ ਹੋਇਆ ਤੇ ਉਹਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਉਹਨਾਂ ਤੇ ਜਿਹੜਾ ਉਹ ਵਾਰ ਵੀ ਕੀਤੇ ਗਏ ਨੇ। ਇਹ ਸਵਾਲ ਜੇਲ੍ਹ ਪ੍ਰਸ਼ਾਸਨ ਤੇ ਸਾਫ਼ ਤੌਰ ਤੇ ਦਿਖਾਈ ਦੇ ਰਹੇ ਨੇ ਵੀ ਇਹ ਜਿਹੜੇ ਤੇਜ਼ਧਾਰ ਹਥਿਆਰ ਜਿਹੜੇ ਵਾਰ ਕੀਤੇ ਗਏ ਨੇ, ਉਹ ਦੂਜੇ ਕੈਦੀਆਂ ਦੇ ਕੋਲੋਂ ਕਿੱਥੋਂ ਆਏ, ਉਹ ਜਿਹੜੇ ਹਵਾਲਾਤੀ ਆ ਇਹਨਾਂ ਦੀ ਵਰਤੋਂ ਕਿਵੇਂ ਕਰ ਸਕਦੇ ਆ ਵੀ ਜਦੋਂ ਜੇਲ੍ਹ ਦੇ ਵਿੱਚ ਬੰਦ ਹੋਣ ਤੇ ਉੱਥੇ ਸਿਕਿਉਰਿਟੀ ਜਿਹੜੀ ਆ ਉਹ ਕੀ ਕਰਦੀ ਦਿਖਾਈ ਦੇ ਰਹੀ ਆ, ਤੇ ਉਹਦੇ ਤੇ ਸਵਾਲ ਉੱਠਣੇ ਜਿਹੜੇ ਆ ਉਹ ਲਾਜ਼ਮੀ ਆ। ਜਿਹਦੇ ਵਿੱਚ ਅੱਜ ਇੱਕ ਜਿਹੜਾ ਵੀ ਕੈਦੀ ਦੀ ਗੱਲ ਕੀਤੀ ਜਾਵੇ, ਉਹ ਗੰਭੀਰ ਜ਼ਖਮੀ ਹੋ ਗਿਆ, ਜਿਹੜਾ ਇਲਾਜ ਸਿਵਲ ਹਸਪੀਟਲ ਫਿਰੋਜ਼ਪੁਰ ਵਿੱਚ ਚੱਲਦਾ ਪਿਆ ਦਿਖਾਈ ਦੇ ਰਿਹਾ ਤੇ ਪੁਲਿਸ ਪ੍ਰਸ਼ਾਸਨ ਤੇ ਪਰਿਵਾਰਿਕ ਤੌਰ ਤੇ ਰਿਸ਼ਤੇਦਾਰ ਤੌਰ ਤੇ ਜਿਹੜੇ ਸਵਾਲ ਵੀ ਉਠਾਉਂਦੇ ਦਿਖਾਈ ਦੇ ਰਿਹਾ ਵੀ ਕਿਸ ਤਰ੍ਹਾਂ ਦੀ ਕਾਨੂੰਨ ਵਿਵਸਥਾ ਜਿਹੜੀ ਫਿਰੋਜ਼ਪੁਰ ਵਿੱਚ ਦਿਖਾਈ ਦੇ ਰਹੀ ਸੀ, ਹੁਣ ਜੇਲ੍ਹ ਦੇ ਵਿੱਚ ਵੀ ਇਹੋ ਜਿਹੇ ਹਾਲਾਤ ਜਿਹੜੇ ਪੈਦਾ ਹੋ ਗਏ ਨੇ, ਉਹਦੇ ਉੱਤੇ ਵੀ ਸਵਾਲ ਉੱਠਣੇ ਲਾਜ਼ਮੀ ਆ। ਕਿਉਂ ਸੁਰੱਖਿਆ ਜਿਹੜੀ ਹੈਗੀ ਆ ਵੀ ਉਹ ਸਹੀ ਤਰ੍ਹਾਂ ਜਿਹੜੀ ਆ ਉਹ ਨਹੀਂ ਹੋ ਰਹੀ, ਕਿਉਂਕਿ ਜਿਹੜੇ ਮੁਲਾਜ਼ਮ ਉਹ ਜਿਹੜੇ ਕੈਦੀ ਹੈਗੇ ਆ ਉਹਨਾਂ ਦੀ ਸੁਰੱਖਿਆ ਵੀ ਜਿਹੜੀ ਆ ਉਹ ਅੰਦਰ ਜਿਹੜੇ ਬੈਠੇ ਮੁਲਾਜ਼ਮ ਜਾਂ ਡਿਊਟੀ ਦੇ ਜਿਹੜੇ ਦੌਰਾਨ ਮੁਲਾਜ਼ਮ ਹੈ ਉਹ ਕਰਦੇ ਦਿਖਾਈ ਨਹੀਂ ਦੇ ਰਹੇ, ਜਿਹਦੇ ਵਿੱਚ ਕਾਫੀ ਵੱਡੀ ਚੂਕ ਹੋ ਰਹੀ ਆ, ਜਿਸ ਕਰਕੇ ਕੈਦੀ ਤੇ ਹਵਾਲਾਤੀ ਆਪਸ 'ਚ ਜਿਹੜੇ ਲੜਦੇ ਦਿਖਾਈ ਦੇ ਰਹੇ ਨੇ ਤੇ ਉਹਨਾਂ ਵਿੱਚ ਜ਼ਖਮੀ ਵੀ ਜਿਹੜੇ ਹੋ ਰਹੇ ਨੇ।
ਜੇਲ੍ਹ ਦੇ ਵਿੱਚ ਪਰਮਜੀਤ ਪੰਮਾ ਜਿਹੜਾ ਕਿ ਇਸ ਕੇਸ ਦੇ ਵਿੱਚ ਜੇਲ੍ਹ 'ਚ ਸੀਗਾ ਤੇ ਉਹਦੇ ਜਿਹੜੀਆਂ ਕੁਝ ਬੰਦਿਆਂ ਨੇ ਸੱਟਾਂ ਮਾਰ ਦਿੱਤੀਆਂ ਔਰ ਉਹ ਕਾਫੀ ਗੰਭੀਰ ਸੱਟਾਂ ਨੇ, ਜਿਹੜੇ ਕਿ ਹੁਣ ਅੰਡਰ ਐਕਸਰੇ ਆ ਤੇ ਇਲਾਜ ਲਈ ਸਿਵਲ ਹਸਪਤਾਲ ਵਿੱਚ ਐਡਮਿਟ।
ਅੱਜ ਜੇਲ੍ਹ ਦੇ ਅੰਦਰ ਤੇਜ਼ਧਾਰ ਹਥਿਆਰਾਂ ਨਾਲ ਹਮਲੇ ਕਰਨਾ ਇੱਕ ਚਿੰਤਾ ਦਾ ਵਿਸ਼ਾ ਤਾਂ ਹੈਗਾ ਹੀ ਹੈ।
ਉਹ ਤਾਂ ਆਪਾਂ ਦੇਖ ਰਹੇ ਹਾਂ, ਫਿਰੋਜ਼ਪੁਰ ਸ਼ਹਿਰ ਦੀ ਸਾਰੀ ਕਾਨੂੰਨ ਵਿਵਸਥਾ ਵੇਖ ਰਹੇ ਹਾਂ, ਹੁਣ ਨਾਲ ਜੇਲ੍ਹ ਦੀ ਵੀ ਵੇਖ ਰਹੇ ਹਾਂ। ਸੋ ਇਹ ਇੱਕ ਮਾੜੀ ਘਟਨਾ, ਨਿੰਦਣਯੋਗ।
ਸਵਾਲ ਤਾਂ ਉੱਠਦਾ ਹੀ ਹੈ ਜੇਲ੍ਹ ਪ੍ਰਸ਼ਾਸਨ।
ਬਿਲਕੁਲ ਉੱਠਦੇ ਜੀ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।